TarnTaran ਦੇ ਥਾਣਾ ਚੋਹਲਾ ਸਾਹਿਬ ਅਧੀਨ ਆਉਂਦੇ ਪਿੰਡ ਘੱੜਕਾ ਵਿਖੇ ਇੱਕ ਵਿਅਕਤੀ ਦੀ ਭੇਦਭਰੀ ਹਾਲਤ ਵਿੱਚ ਮੌਤ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਮ੍ਰਿਤਕ ਦੀ ਪਛਾਣ ਸੁਖਦੇਵ ਸਿੰਘ ਵਜੋਂ ਹੋਈ ਹੈ। ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਵੱਲੋਂ ਕਤਲ ਹੋਣ ਦਾ ਖਦਸ਼ਾ ਪ੍ਰਗਟ ਕੀਤਾ ਗਿਆ ਹੈ। ਫਿਲਹਾਲ ਪੁਲਿਸ ਵੱਲੋਂ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਦੇ ਬਿਆਨਾਂ ਤੇ ਕਾਰਵਾਈ ਕਰਦਿਆਂ ਲਾਸ਼ ਦਾ ਪੋਸਟਮਾਰਟਮ ਕਰਵਾਇਆ ਗਿਆ। ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਸੁਖਦੇਵ ਸਿੰਘ ਨੂੰ ਉਹਨਾਂ ਦੇ ਹੀ ਪਿੰਡ ਦੇ ਦੋ ਨੌਜਵਾਨ ਘਰੋਂ ਆਵਾਜ਼ ਮਾਰ ਕੇ ਆਪਣੇ ਨਾਲ ਲੈ ਗਏ ਸਨ ਤੇ ਕੁਝ ਸਮੇਂ ਬਾਅਦ ਉਸ ਦੀ ਲਾਸ਼ ਨੂੰ ਘਰ ਵਿੱਚ ਸੁੱਟ ਕੇ ਉਹ ਦੌੜ ਗਏ। ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਕਿਹਾ ਕਿ ਉਕਤ ਨੌਜਵਾਨ ਨਸ਼ੇ ਦੇ ਆਦੀ ਨੇ ਤੇ ਉਹਨਾਂ ਵੱਲੋਂ ਮ੍ਰਿਤਕ ਸੁਖਦੇਵ ਸਿੰਘ ਨੂੰ ਕੋਈ ਚੀਜ਼ ਦੇ ਕੇ ਮਾਰਨ ਦੀ ਸ਼ੰਕਾ ਪ੍ਰਗਟ ਕੀਤੀ ਗਈ ਹੈ। ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਉਕਤ ਲੋਕਾਂ ਖਿਲਾਫ ਕਤਲ ਦਾ ਮਾਮਲਾ ਦਰਜ ਕਰਨ ਦੀ ਮੰਗ ਕੀਤੀ ਹੈ।
ਮੇਰਾ ਨਾਮ ਬਲਦੇਵ ਸਿੰਘ ਆ ਜੀ, ਮੈਂ ਆਰਮੀ ਦੀ ਜੌਬ ਕਰਦਾ, ਮੈਂ ਘੱੜਕਾ ਦਾ ਰਹਿਣ ਵਾਲਾ ਤੇ ਮੈਨੂੰ ਗਿਆਰਾਂ ਵਜੇ ਕਾਲ ਜਾਂਦੀ ਆ ਕਿ ਤੇਰੇ ਭਰਾ ਦੀ ਡੈਥ ਹੋ ਗਈ ਆ ਤੇ ਉਹਦਾ ਨਾਮ ਸੁਖਦੇਵ ਸਿੰਘ ਆ ਤੇ ਜਿਨ੍ਹਾਂ ਦੇ ਨਾਲ ਉਹ ਗਿਆ ਵਾ ਦੋ ਗੁ- ਦੋ ਮੁੰਡੇ ਨੇ, ਇੱਕ ਦਾ ਨਾਮ ਗੁਰਪ੍ਰੀਤ ਸਿੰਘ ਆ, ਇੱਕ ਨੂੰ ਕੱਚੂ ਕਹਿੰਦੇ ਨੇ ਪਿੰਡ ਦੇ ਵਿੱਚ। ਉਹੀ ਉਹਨੂੰ ਛੱਡ ਜਾਂਦੇ ਨੇ ਘਰੇ। ਜਦੋਂ ਘਰੇ ਛੱਡ ਕੇ ਜਾਂਦੇ ਨੇ, ਉਹ ਡੈੱਡ ਬੋਡੀ ਛੱਡ ਕੇ ਜਾਂਦੇ ਨੇ, ਘਰੇ ਸੁੱਟ ਕੇ ਤੁਰੰਤ ਭੱਜ ਜਾਂਦੇ ਨੇ। ਸਾਨੂੰ ਤਾਂ ਇਸ ਤਰ੍ਹਾਂ ਕਿ ਉਹਨਾਂ ਨੇ ਹੀ ਕੁਝ ਨਾ ਕੁਝ ਖਵਾ ਦਿੱਤਾ, ਪਤਾ ਨਹੀਂ ਹੁਣ ਜੇ ਤੇ ਅਸੀਂ ਚਾਹੁੰਦੇ ਆ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ।
ਉਹਨਾਂ
ਰੋਡ। ਅੱਛਾ, ਇੱਕ ਨਾ ਇਹ- ਇਹ ਸੁਖਦੇਵ ਸਿੰਘ ਆ, ਆਹ ਬਲਦੇਵ ਸਿੰਘ ਦਾ ਬ੍ਰਦਰ ਹੈ ਬਲਦੇਵ ਸਿੰਘ, ਜਿਹੜਾ ਸ੍ਰੀਨਗਰ ਆਰਮੀ ਦੇ ਵਿੱਚ ਨੌਕਰੀ ਕਰਦਾ ਵਾ। ਤੇ ਸਾਨੂੰ ਵੀ ਪਤਾ ਲੱਗਾ, ਇਹਨੂੰ ਵੀ ਕੱਲ ਕਾਲ ਗਈ ਕਿ ਇਹਨਾਂ ਦੇ ਪਿੰਡ ਦੇ ਦੋ ਮੁੰਡੇ ਆ ਜਿਹਦਾ ਨਾਂ ਲੈ ਰਿਹਾ ਏ, ਉਹ ਉਹਨੂੰ ਘਰੋਂ ਮੋਟਰਸਾਈਕਲ ਤੇ ਬਿਠਾ ਕੇ ਲੈ ਕੇ ਗਏ ਆ ਤੇ ਥੋੜੀ ਦੇਰ ਬਾਅਦ ਹੀ ਉਹਨੂੰ ਜਿਹੜਾ ਵਾ ਉਹ ਘਰੇ ਅਹ, ਪਿੱਛੇ ਬਿਠਾ ਕੇ ਲੈ ਕੇ ਆਏ ਆ ਤੇ ਤੂੰ ਕੇ ਜਿਹੜਾ ਵਾ ਸੁੱਟ ਕੇ ਘਰ ਇਹਨਾਂ ਨੂੰ ਸੁੱਟ ਗਿਆ ਜੀ। ਪਤਾ ਨਹੀਂ ਉਹਨਾਂ ਨੇ ਕੀ ਕੀਤਾ ਵਾ, ਕੀ ਨਹੀਂ ਕੀਤਾ, ਕਿਉਂਕਿ ਲੈ ਕੇ ਉਹ ਉਹੀ ਘਰੋਂ ਗਏ ਆ ਜਾਂ ਕੁਝ ਦੇਤਾ ਵਾ। ਤੇ ਇਹਨਾਂ ਦਾ ਪਰਿਵਾਰ ਦਾ ਇਹੋ ਦੋਸ਼ ਆ ਕਿ ਉਹਨਾਂ ਨੇ ਉਹਦਾ ਜਿਹੜਾ ਵਾ ਕਤਲ ਕੀਤਾ ਜੀ। ਇਹ ਇਹ ਇਹੀ ਚਾਹੁੰਦੇ, ਪਰਿਵਾਰ ਚਾਹੁੰਦਾ ਕਿ ਜੋ ਉਹਨਾਂ ਨੇ ਧੱਕਾ ਕੀਤਾ ਉਹਦੇ ਉਹਨੂੰ ਉਹਨਾਂ ਕਤਲ ਕੀਤਾ ਵਾ, ਜੋ ਕਾਨੂੰਨੀ ਕਾਰਵਾਈ ਜਿਹੜੀ ਬਣਦੀ ਆ ਉਹ ਪੁਲਿਸ ਉੱਤੇ ਕਾਰਵਾਈ ਕਰੇ ਔਰ ਇਹ ਪਰਿਵਾਰ ਨੂੰ ਜਿਹੜਾ ਵਾ ਇਨਸਾਫ ਦਿੱਤਾ ਜਾਵੇ ਔਰ ਤਿੰਨ ਸੌ ਦੋ ਦਾ ਪਰਚਾ ਦਰਜ ਕੀਤਾ ਜਾਵੇ। ਜੇਕਰ ਅ, ਮਤਲਬ ਉਹਨਾਂ ਮੁੰਡਿਆਂ ਨੇ ਕਤਲ ਕੀਤਾ ਨਾ, ਉਹਨਾਂ ਤੇ ਜਿਹੜੀ ਕਾਰਵਾਈ ਹੋਣੀ ਚਾਹੀਦੀ ਹੈ। ਦੇਖੋ, ਸਾਨੂੰ ਇਹ ਵੀ ਪਤਾ ਲੱਗੇ ਕਿ ਉਹ ਜਿਹੜੇ ਮੁੰਡੇ ਆ ਪਿੰਡ 'ਚ ਤੇ ਨਸ਼ਾ ਵੀ ਮਤਲਬ ਸੇਵਨ ਕਰਦੇ ਆ। ਤੇ ਕੋਈ ਇੱਕ ਬੰਨੇ ਸਰਕਾਰ ਵੇਖੋ ਇੰਨਾ ਸੰਘਰਸ਼ ਕਰ ਰਹੀ ਆ ਕਿ ਅਸੀਂ ਨਸ਼ੇ ਨੂੰ ਖਤਮ ਕਰ ਰਹੇ ਆ, ਪਰ ਫਿਰ ਵੀ ਵੇਖੋ ਜੇ ਇਹੋ ਜਿਹੀਆਂ ਵਾ ਸਰਕਾਰ ਨੇ ਅਭਿਆਨ ਚਲਾਇਆ ਕਿ ਯੁੱਧ ਨਸ਼ਿਆਂ ਵਿਰੁੱਧ, ਤੇ ਫਿਰ ਇਹੋ ਜਿਹੀ ਜਿਹੜੀ ਘਟਨਾਵਾਂ ਹੋ ਰਹੀਆਂ, ਤੇ ਇਹਦਾ ਮਤਲਬ ਆਪਾਂ ਸਰਕਾਰ ਨੂੰ ਇਹ ਉਹਦਾ ਜਿਹੜਾ ਅਭਿਆਨ ਸਫਲ ਸਮਝੀਏ ਕਿ ਅਸਫਲ ਸਮਝੀਏ? ਜਿਹੜੀਆਂ ਇਹੋ ਜਿਹੀਆਂ ਘਟਨਾਵਾਂ ਵਾ, ਨੌਜਵਾਨ ਬੱਚੇ ਮਰ ਰਹੇ, ਛੋਟੇ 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 ਦੋ ਬੱਚੇ ਆ, ਨਾ ਉਹਦਾ ਕੋਈ ਪਰਿਵਾਰ ਦਾ ਕੋਈ ਕਮਾਈ ਦਾ ਸਾਧਨ ਰਹਿ ਗਿਆ ਵਾ।
ਅਜੇ ਲੜਕੀ ਦੀ ਵੀ ਉਮਰ ਛੋਟੀ ਹੈ, ਨਾ ਉਹ ਵਿਚਾਰੀ ਘਰੇਲੂ ਔਰਤ, ਨਾ ਕੋਈ ਨੌਕਰੀ ਕਰ ਸਕਦੀ ਹੈ ਤੇ ਇਹ ਬਹੁਤ ਧੱਕਾ ਹੋਇਆ ਵਾ। ਇਹ ਬ- ਇਸ ਤਰ੍ਹਾਂ ਇਹਨਾਂ ਨੂੰ ਜਿਹੜਾ ਇਨਸਾਫ ਆ ਉਹ ਪਰਿਵਾਰ ਨੂੰ ਮਿਲਣਾ ਚਾਹੀਦਾ।
ਉਧਰ ਜਦੋਂ ਥਾਣਾ ਚੋਹਲਾ ਸਾਹਿਬ ਦੇ ਐਸਐਚਓ ਰਾਜਕੁਮਾਰ ਨਾਲ ਸੰਪਰਕ ਕੀਤਾ ਗਿਆ ਤਾਂ ਉਹਨਾਂ ਕਿਹਾ ਕਿ ਮ੍ਰਿਤਕ ਦੀ ਪਤਨੀ ਦੇ ਬਿਆਨਾਂ ਤੇ ਕਾਰਵਾਈ ਕਰਦਿਆਂ ਮ੍ਰਿਤਕ ਦਾ ਪੋਸਟਮਾਰਟਮ ਕਰਵਾਇਆ ਗਿਆ ਅਤੇ ਪੋਸਟਮਾਰਟਮ ਦੀ ਰਿਪੋਰਟ ਦੇ ਬਾਅਦ ਹੁਣ ਬਣਦੀ ਢੁਕਵੀਂ ਕਾਰਵਾਈ ਕੀਤੀ ਜਾਏਗੀ।
ਉਹਦੇ ਵਿੱਚ ਨਾ ਉਹਨਾਂ ਦੀ ਪਤਨੀ ਅਮਨ ਅਹ ਅਮਨਦੀਪ ਕੌਰ ਨੇ ਬਿਆਨ ਲਿਖਾਇਆ ਕਿ ਮੇਰੇ ਪਤੀ ਸੁਖਦੇਵ ਸਿੰਘ ਨੂੰ ਗੋਪੀ ਤੇ ਕੱਚੂ ਦਸ ਵਜੇ ਲੈ ਕੇ ਗਏ ਸੀ ਤੇ ਗਿਆਰਾਂ ਵਜੇ ਛੱਡ ਗਏ ਘਰ। ਜਦੋਂ ਘਰ ਛੱਡਿਆ ਤੇ ਮੈਂ ਲਾਇਆ ਤੇ ਹਿੱਲਿਆ ਨਹੀਂ, ਫਿਰ ਮੈਂ ਡਾਕਟਰ ਲੱਕੇ ਨੂੰ ਪਿੰਡ ਚੋਂ ਲੈਣ ਗਈ ਤੇ ਜਦੋਂ ਆਇਆ ਉਹਨੇ ਕਿਹਾ ਡੈਥ ਹੋ ਗਈ ਆ। ਉਹਦੇ ਸੰਬੰਧੀ ਅਸੀਂ ਜਿਹੜੀ ਕ- ਬੰਦੀ ਇੱਕ ਸੌ ਚੁਰਾਨਵੇਂ ਨਵੇਂ ਕਾਨੂੰਨ ਅਨੁਸਾਰ ਕਾਰਵਾਈ ਕਰਤੀ ਆ ਤੇ ਅੱਗੇ ਜੋ ਪੋਸਟਮਾਰਟਮ ਦੀ ਰਿਪੋਰਟ ਆਏਗੀ, ਉਹ ਤੋਂ ਅਗਲੀ ਕਾਰਵਾਈ ਅਮਲ ਚ ਲਿਆਂਦੀ ਜਾਏਗੀ।